ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ Abha Card, ਜਿਸ ਨੂੰ ਆਯੁਸ਼ਮਾਨ ਭਾਰਤ ਹੈਲਥ ਅਕਾਊਂਟ ਵੀ ਕਿਹਾ ਜਾਂਦਾ ਹੈ, ਅਤੇ ਇਹ ਸਕੂਲਾਂ ਵਿੱਚ ਵਿਦਿਆਰਥੀਆਂ ਤੋਂ ਕਿਉਂ ਮੰਗਿਆ ਜਾ ਰਿਹਾ ਹੈ। Abha Card Bharat ਸਰਕਾਰ ਵੱਲੋਂ ਚਲਾਈ ਗਈ ਡਿਜੀਟਲ ਹੈਲਥ ਮਿਸ਼ਨ ਦਾ ਇੱਕ ਹਿੱਸਾ ਹੈ। ਇਹ ਕਾਰਡ ਹਰ ਵਿਅਕਤੀ ਦੀ ਸਿਹਤ ਸੰਬੰਧੀ ਜਾਣਕਾਰੀ ਨੂੰ ਇੱਕ ਸੁਰੱਖਿਅਤ ਡਿਜੀਟਲ ਰਿਕਾਰਡ ਵਿੱਚ ਸੰਭਾਲਦਾ ਹੈ। ਇਹ ਰਾਹੀਂ ਬੱਚਿਆਂ ਦੀ ਸਿਹਤ ਸੰਭਾਲ ਲਈ ਡਿਜੀਟਲ ਰਿਕਾਰਡ ਬਣਾਇਆ ਜਾ ਸਕਦਾ ਹੈ। ਇਹ ਕਾਰਡ ਸਰਕਾਰੀ ਸਕੀਮਾਂ ਜਿਵੇਂ ਆਯੁਸ਼ਮਾਨ ਭਾਰਤ ਜਾਂ ਮੁਫਤ ਇਲਾਜ ਸਕੀਮਾਂ ਨਾਲ ਜੋੜਨ ਵਿੱਚ ਮਦਦ ਕਰਦਾ ਹੈ। ਜਦੋਂ ਸਕੂਲ ਵਿੱਚ ਸਿਹਤ ਜਾਂਚ ਕੈਂਪ ਲੱਗਦੇ ਹਨ, ਤਾਂ Abha Card ਰਾਹੀਂ ਉਹ ਜਾਣਕਾਰੀ ਸਿੱਧੀ ਸਰਕਾਰੀ ਡਾਟਾਬੇਸ ਵਿੱਚ ਰਜਿਸਟਰ ਹੋ ਜਾਂਦੀ ਹੈ। ਭਵਿੱਖ ਵਿੱਚ ਜਦੋਂ ਵੀ ਬੱਚੇ ਨੂੰ ਹਸਪਤਾਲ ਜਾਂ ਡਾਕਟਰ ਕੋਲ ਜਾਣਾ ਪਵੇ, ਤਾਂ ਉਸ ਦੀ ਪਿਛਲੀ ਸਿਹਤ ਇਤਿਹਾਸ ਆਸਾਨੀ ਨਾਲ ਵੇਖੀ ਜਾ ਸਕਦੀ ਹੈ। ਇਹ ਕਾਰਡ ਬਣਾਉਣਾ ਬਿਲਕੁਲ ਆਸਾਨ ਹੈ। Abha Card, Abha card school ਵਿੱਚ ਕਿਸ ਕੰਮ ਲਈ ਮੰਗ ਰਹੇ ਹਨ? Abha Card ਦਾ ਪੂਰਾ ਨਾਮ ਹੈ ਆਯੁਸ਼ਮਾਨ ਭਾਰਤ ਹੈਲਥ ਅਕਾਊਂਟ, ਜਿਸ ਨੂੰ ਪੰਜਾਬੀ ਵਿੱਚ ਆਯੁਸ਼ਮਾਨ ਭਾਰਤ ਸਿਹਤ ਖਾਤਾ ਕਿਹਾ ਜਾਂਦਾ ਹੈ। ਇਹ ਕਾਰਡ ਭਾਰਤ ਸਰਕਾਰ ਵੱਲੋਂ ਡਿਜੀਟਲ ਹੈਲਥ ਮਿਸ਼ਨ ਹੇਠ ਜਾਰੀ ਕੀਤਾ ਗਿਆ ਹੈ। ਹੁਣ ਸਕੂਲਾਂ ਵਿੱਚ ਵੀ ਵਿਦਿਆਰਥੀਆਂ ਤੋਂ Abha Card ਬਣਵਾ ਕੇ ਮੰਗਿਆ ਜਾ ਰਿਹਾ ਹੈ। ਹੇਠਾਂ ਦਿੱਤੇ ਗਏ ਨੇ ਕੁਝ ਮੁੱਖ ਕਾਰਨ ਕਿ ਸਕੂਲ ਵਿੱਚ Abha Card ਕਿਉਂ ਮੰਗਿਆ ਜਾ ਰਿਹਾ ਹੈ। ਬੱਚਿਆਂ ਦੀ ਸਿਹਤ ਸੰਭਾਲ ਲਈ ਡਿਜੀਟਲ ਰਿਕਾਰਡ ਬਣਾਉਣ ਵਾਸਤੇ Abha Card ਰਾਹੀਂ ਹਰ ਵਿਦਿਆਰਥੀ ਦੀ ਸਿਹਤ ਸੰਬੰਧੀ ਜਾਣਕਾਰੀ ਜਿਵੇਂ ਟੀਕਾਕਰਨ, ਬਿਮਾਰੀ, ਇਲਾਜ ਆਦਿ ਇੱਕ ਡਿਜੀਟਲ ਫਾਰਮ ਵਿੱਚ ਸੰਭਾਲੀ ਜਾ ਸਕਦੀ ਹੈ। ਇਹ ਰਿਕਾਰਡ ਹਰ ਹਸਪਤਾਲ ਜਾਂ ਡਾਕਟਰ ਕੋਲ ਵੀ ਸੁਰੱਖਿਅਤ ਤਰੀਕੇ ਨਾਲ ਦਿਖਾਇਆ ਜਾ ਸਕਦਾ ਹੈ। ਆਯੁਸ਼ਮਾਨ ਭਾਰਤ ਜਾਂ ਹੋਰ ਸਿਹਤ ਸਕੀਮਾਂ ਨਾਲ ਜੋੜਨ ਲਈ Abha Card ਹੋਣ ਨਾਲ ਵਿਦਿਆਰਥੀ ਨੂੰ ਭਵਿੱਖ ਵਿੱਚ ਮੁਫਤ ਇਲਾਜ ਜਾਂ ਸਰਕਾਰੀ ਸਿਹਤ ਸਕੀਮਾਂ ਦਾ ਸਿੱਧਾ ਲਾਭ ਮਿਲ ਸਕਦਾ ਹੈ। ਬਿਨਾਂ ਇਸ ਕਾਰਡ ਦੇ ਉਹ ਸਕੀਮਾਂ ਤੋਂ ਵੰਚਿਤ ਰਹਿ ਸਕਦੇ ਹਨ। ਸਿਹਤ ਜਾਂਚਾਂ ਜਾਂ ਕੈਂਪਾਂ ਵਿੱਚ ਹਿੱਸਾ ਲੈਣ ਲਈ ਕਈ ਵਾਰੀ ਸਕੂਲਾਂ ਵਿੱਚ ਸਿਹਤ ਜਾਂਚ ਕੈਂਪ ਲੱਗਦੇ ਹਨ। Abha Card ਰਾਹੀਂ ਇਹ ਜਾਣਕਾਰੀ ਸਿੱਧੀ ਸਰਕਾਰੀ ਸਿਸਟਮ ਵਿੱਚ ਦਰਜ ਕੀਤੀ ਜਾਂਦੀ ਹੈ, ਜਿਸ ਨਾਲ ਰਿਕਾਰਡ ਸਥਿਰ ਬਣਦਾ ਹੈ। ਭਵਿੱਖ ਲਈ ਬੱਚਿਆਂ ਦੀ ਸਿਹਤ ਪ੍ਰਣਾਲੀ ਨੂੰ ਮਜ਼ਬੂਤ ਬਣਾਉਣ ਲਈ ਸਕੂਲ ਦੇ ਬੱਚਿਆਂ ਦੀ ਛੋਟੀ ਉਮਰ ਤੋਂ ਹੀ ਸਿਹਤ ਦੀ ਸੰਭਾਲ ਕਰਨੀ ਸਰਕਾਰ ਦਾ ਮਕਸਦ ਹੈ ਅਤੇ Abha Card ਦੇ ਰਾਹੀਂ ਇਸ ਸਿਹਤ ਸੰਬੰਧੀ ਡਾਟਾ ਸੰਗ੍ਰਹਿਤ ਕਰਕੇ ਭਵਿੱਖ ਵਿੱਚ ਸਿਹਤ ਸੇਵਾਵਾਂ ਸੁਧਾਰੀ ਜਾਂਦੀਆਂ ਹਨ। ਇਹ ਕਾਰਡ ਬਣਾਉਣਾ ਬੱਚੇ ਦੀ ਸਿਹਤ ਲਈ ਲਾਭਕਾਰੀ ਹੈ, ਪਰ ਇਹ ਸਵੈਛਿਕ, ਵੋਲੰਟਰੀ ਹੈ। ਸਕੂਲ ਵੱਲੋਂ ਇਹ ਕਾਰਡ ਮੰਗਣਾ ਮਾਪਿਆਂ ਨੂੰ ਸਿਹਤ ਸੇਵਾਵਾਂ ਨਾਲ ਜੋੜਨ ਦੀ ਕੋਸ਼ਿਸ਼ ਹੈ, ਨਾ ਕਿ ਕੋਈ ਜ਼ਬਰ।